ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਕਿ ਜਿਹੜਾ ਰੰਗ ਉਸ ਸਮੇਂ 'ਚ ਉਸ ਰਹਿਤ ਮਰਯਾਦਾ ਵਿੱਚ ਦਿੱਤਾ ਗਿਆ ਸੀ, ਜਿਹੜੀ ਕਿ ਸਰਬ ਪ੍ਰਵਾਨਿਤ ਆ, ਉਸ ਰੰਗ ਨੂੰ ਹੀ ਜਿਹੜਾ ਸਨਮਾਨ ਦਿੱਤਾ ਜਾਵੇ। ਸੋ ਇਹਦੇ ਨਾਲ ਇਹ ਮਤਲਬ ਨਹੀਂ ਹੈ ਕਿ ਇੱਥੇ ਜੀ ਭਗਵਾਂ ਦੇ ਖਿਲਾਫ ਹੈ ਜਾਂ ਕਿਸੇ ਹੋਰ ਦੇ ਖਿਲਾਫ ਹੈ, ਇਹ ਬੇਲੋੜਾ ਵਿਵਾਦ ਪੈਦਾ ਕੀਤਾ ਜਾ ਰਿਹਾ। ਸਿੱਖਾਂ ਦੀ ਰਹਿਤ ਮਰਯਾਦਾ ਦੇ ਨੂੰ ਧਿਆਨ 'ਚ ਨਾ ਰੱਖਦਿਆਂ ਪਿਛਲੇ ਸਮੇਂ ਰੰਗ ਜੇ ਤਬਦੀਲ ਹੋਏ ਨੇ ਤਾਂ ਉਹਨਾਂ ਦੇ ਵਿੱਚ ਸੁਧਾਰ ਕੀਤਾ ਗਿਆ। ਸੋ ਇਸ ਕਰਕੇ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਸ ਵਿੱਚ ਕੋਈ ਨਵਾਂ ਨਹੀਂ ਕੀਤਾ ਗਿਆ। ਜੋ ਅੱਜ ਤੋਂ 1930 ਦੇ ਵਿੱਚ ਜੋ ਰਹਿਤ ਮਰਯਾਦਾ ਬਣਾਉਣ ਵੇਲੇ ਫੈਸਲਾ ਲਿਆ ਗਿਆ ਸੀ, ਉਸ ਵਿੱਚ ਜਿਹੜੇ ਰੰਗ ਦੱਸੇ ਗਏ ਸੀ, ਜਿਹਦੇ ਵਿੱਚ ਬਸੰਤੀ ਰੰਗ ਆ ਤੇ ਦੂਸਰਾ ਜਿਹੜਾ ਨੀਲਾ ਰੰਗ ਦੱਸਿਆ ਗਿਆ, ਜਿਹੜਾ ਕਿ ਨਿਸ਼ਾਨ ਸਾਹਿਬ ਨਿਹੰਗ ਸਿੰਘਾਂ ਦਾ ਝੁਲਦਾ, ਉਹ ਰੰਗ ਦੱਸੇ ਗਿਆ ਕਿ ਇਹ ਰੰਗਾਂ ਦੇ ਨਿਸ਼ਾਨ ਸਾਹਿਬ ਝੁਲਾਏ ਜਾਣ। ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਕਿ ਜਿਹੜਾ ਰੰਗ ਉਸ ਸਮੇਂ 'ਚ ਉਸ ਰਹਿਤ ਮਰਯਾਦਾ ਵਿੱਚ ਦਿੱਤਾ ਗਿਆ ਸੀ, ਜਿਹੜੀ ਕਿ ਸਰਬ ਪ੍ਰਵਾਨਿਤ ਆ, ਉਸ ਰੰਗ ਨੂੰ ਹੀ ਜਿਹੜਾ ਸਨਮਾਨ ਦਿੱਤਾ ਜਾਵੇ। ਸੋ ਇਹਦੇ ਨਾਲ ਇਹ ਮਤਲਬ ਨਹੀਂ ਹੈ ਕਿ ਇੱਥੇ ਜੀ ਭਗਵਾਂ ਦੇ ਖਿਲਾਫ ਹੈ ਜਾਂ ਕਿਸੇ ਹੋਰ ਦੇ ਖਿਲਾਫ ਹੈ, ਇਹ ਬੇਲੋੜਾ ਵਿਵਾਦ ਪੈਦਾ ਕੀਤਾ ਜਾ ਰਿਹਾ। ਸਿੱਖਾਂ ਦੀ ਰਹਿਤ ਮਰਯਾਦਾ ਦੇ ਨੂੰ ਧਿਆਨ 'ਚ ਨਾ ਰੱਖਦਿਆਂ ਪਿਛਲੇ ਸਮੇਂ ਰੰਗ ਜੇ ਤਬਦੀਲ ਹੋਏ ਨੇ ਤਾਂ ਉਹਨਾਂ ਦੇ ਵਿੱਚ ਸੁਧਾਰ ਕੀਤਾ ਗਿਆ। ਸੋ ਇਸ ਕਰਕੇ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਸ ਵਿੱਚ ਕੋਈ ਨਵਾਂ ਨਹੀਂ ਕੀਤਾ ਗਿਆ। ਜੋ ਅੱਜ ਤੋਂ 1930 ਦੇ ਵਿੱਚ ਜੋ ਰਹਿਤ ਮਰਯਾਦਾ ਬਣਾਉਣ ਵੇਲੇ ਫੈਸਲਾ ਲਿਆ ਗਿਆ ਸੀ, ਉਸ ਵਿੱਚ ਜਿਹੜੇ ਰੰਗ ਦੱਸੇ ਗਏ ਸੀ, ਜਿਹਦੇ ਵਿੱਚ ਬਸੰਤੀ ਰੰਗ ਆ ਤੇ ਦੂਸਰਾ ਜਿਹੜਾ ਨੀਲਾ ਰੰਗ ਦੱਸਿਆ ਗਿਆ, ਜਿਹੜਾ ਕਿ ਨਿਸ਼ਾਨ ਸਾਹਿਬ ਨਿਹੰਗ ਸਿੰਘਾਂ ਦਾ ਝੁਲਦਾ, ਉਹ ਰੰਗ ਦੱਸੇ ਗਿਆ ਕਿ ਇਹ ਰੰਗਾਂ ਦੇ ਨਿਸ਼ਾਨ ਸਾਹਿਬ ਝੁਲਾਏ ਜਾਣ। ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਕਿ ਜਿਹੜਾ ਰੰਗ ਉਸ ਸਮੇਂ 'ਚ ਉਸ ਰਹਿਤ ਮਰਯਾਦਾ ਵਿੱਚ ਦਿੱਤਾ ਗਿਆ ਸੀ, ਜਿਹੜੀ ਕਿ ਸਰਬ ਪ੍ਰਵਾਨਿਤ ਆ, ਉਸ ਰੰਗ ਨੂੰ ਹੀ ਜਿਹੜਾ ਸਨਮਾਨ ਦਿੱਤਾ ਜਾਵੇ। ਸੋ ਇਹਦੇ ਨਾਲ ਇਹ ਮਤਲਬ ਨਹੀਂ ਹੈ ਕਿ ਇੱਥੇ ਜੀ ਭਗਵਾਂ ਦੇ ਖਿਲਾਫ ਹੈ ਜਾਂ ਕਿਸੇ ਹੋਰ ਦੇ ਖਿਲਾਫ ਹੈ, ਇਹ ਬੇਲੋੜਾ ਵਿਵਾਦ ਪੈਦਾ ਕੀਤਾ ਜਾ ਰਿਹਾ। ਸਿੱਖਾਂ ਦੀ ਰਹਿਤ ਮਰਯਾਦਾ ਦੇ ਨੂੰ ਧਿਆਨ 'ਚ ਨਾ ਰੱਖਦਿਆਂ ਪਿਛਲੇ ਸਮੇਂ ਰੰਗ ਜੇ ਤਬਦੀਲ ਹੋਏ ਨੇ ਤਾਂ ਉਹਨਾਂ ਦੇ ਵਿੱਚ ਸੁਧਾਰ ਕੀਤਾ ਗਿਆ। ਸੋ ਇਸ ਕਰਕੇ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਸ ਵਿੱਚ ਕੋਈ ਨਵਾਂ ਨਹੀਂ ਕੀਤਾ ਗਿਆ। ਜੋ ਅੱਜ ਤੋਂ 1930 ਦੇ ਵਿੱਚ ਜੋ ਰਹਿਤ ਮਰਯਾਦਾ ਬਣਾਉਣ ਵੇਲੇ ਫੈਸਲਾ ਲਿਆ ਗਿਆ ਸੀ, ਉਸ ਵਿੱਚ ਜਿਹੜੇ ਰੰਗ ਦੱਸੇ ਗਏ ਸੀ, ਜਿਹਦੇ ਵਿੱਚ ਬਸੰਤੀ ਰੰਗ ਆ ਤੇ ਦੂਸਰਾ ਜਿਹੜਾ ਨੀਲਾ ਰੰਗ ਦੱਸਿਆ ਗਿਆ, ਜਿਹੜਾ ਕਿ ਨਿਸ਼ਾਨ ਸਾਹਿਬ ਨਿਹੰਗ ਸਿੰਘਾਂ ਦਾ ਝੁਲਦਾ, ਉਹ ਰੰਗ ਦੱਸੇ ਗਿਆ ਕਿ ਇਹ ਰੰਗਾਂ ਦੇ ਨਿਸ਼ਾਨ ਸਾਹਿਬ ਝੁਲਾਏ ਜਾਣ। ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਕਿ ਜਿਹੜਾ ਰੰਗ ਉਸ ਸਮੇਂ 'ਚ ਉਸ ਰਹਿਤ ਮਰਯਾਦਾ ਵਿੱਚ ਦਿੱਤਾ ਗਿਆ ਸੀ, ਜਿਹੜੀ ਕਿ ਸਰਬ ਪ੍ਰਵਾਨਿਤ ਆ, ਉਸ ਰੰਗ ਨੂੰ ਹੀ ਜਿਹੜਾ ਸਨਮਾਨ ਦਿੱਤਾ ਜਾਵੇ। ਸੋ ਇਹਦੇ ਨਾਲ ਇਹ ਮਤਲਬ ਨਹੀਂ ਹੈ ਕਿ ਇੱਥੇ ਜੀ ਭਗਵਾਂ ਦੇ ਖਿਲਾਫ ਹੈ ਜਾਂ ਕਿਸੇ ਹੋਰ ਦੇ ਖਿਲਾਫ ਹੈ, ਇਹ ਬੇਲੋੜਾ ਵਿਵਾਦ ਪੈਦਾ ਕੀਤਾ ਜਾ ਰਿਹਾ। ਸਿੱਖਾਂ ਦੀ ਰਹਿਤ ਮਰਯਾਦਾ ਦੇ ਨੂੰ ਧਿਆਨ 'ਚ ਨਾ ਰੱਖਦਿਆਂ ਪਿਛਲੇ ਸਮੇਂ ਰੰਗ ਜੇ ਤਬਦੀਲ ਹੋਏ ਨੇ ਤਾਂ ਉਹਨਾਂ ਦੇ ਵਿੱਚ ਸੁਧਾਰ ਕੀਤਾ ਗਿਆ। ਸੋ ਇਸ ਕਰਕੇ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਸ ਵਿੱਚ ਕੋਈ ਨਵਾਂ ਨਹੀਂ ਕੀਤਾ ਗਿਆ। ਜੋ ਅੱਜ ਤੋਂ 1930 ਦੇ ਵਿੱਚ ਜੋ ਰਹਿਤ ਮਰਿਆਦਾ ਬਣਾਉਣ ਵੇਲੇ ਫੈਸਲਾ ਲਿਆ ਗਿਆ ਸੀ, ਉਸ ਵਿੱਚ ਜਿਹੜੇ ਰੰਗ ਦੱਸੇ ਗਏ ਸੀ, ਜਿਹਦੇ ਵਿੱਚ ਬਸੰਤੀ ਰੰਗ ਆ ਤੇ ਦੂਸਰਾ ਜਿਹੜਾ ਨੀਲਾ ਰੰਗ ਦੱਸਿਆ ਗਿਆ, ਜਿਹੜਾ ਕਿ ਨਿਸ਼ਾਨ ਸਾਹਿਬ ਨਿਹੰਗ ਸਿੰਘਾਂ ਦਾ ਝੁਲਦਾ, ਉਹ ਰੰਗ ਦੱਸੇ ਗਿਆ ਕਿ ਇਹ ਰੰਗਾਂ ਦੇ ਨਿਸ਼ਾਨ ਸਾਹਿਬ ਝੁਲਾਏ ਜਾਣ। ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਕਿ ਜਿਹੜਾ ਰੰਗ ਉਸ ਸਮੇਂ ਉਸ ਰਹਿਤ ਮਰਿਆਦਾ ਵਿੱਚ ਦਿੱਤਾ ਗਿਆ ਸੀ, ਜਿਹੜੀ ਕਿ ਸਰਬ ਪ੍ਰਵਾਨਿਤ ਆ, ਉਸ ਰੰਗ ਨੂੰ ਹੀ ਜਿਹੜਾ ਸਨਮਾਨ ਦਿੱਤਾ ਜਾਵੇ। ਸੋ ਇਹਦੇ ਨਾਲ ਇਹ ਮਤਲਬ ਨਹੀਂ ਹੈ ਕਿ ਇੱਥੇ ਜੀ ਭਗਵਾਂ ਦੇ ਖਿਲਾਫ ਹੈ ਜਾਂ ਕਿਸੇ ਹੋਰ ਦੇ ਖਿਲਾਫ ਹੈ, ਇਹ ਬੇਲੋੜਾ ਵਿਵਾਦ ਪੈਦਾ ਕੀਤਾ ਜਾ ਰਿਹਾ। ਸਿੱਖਾਂ ਦੀ ਰਹਿਤ ਮਰਿਆਦਾ ਦੇ ਨੂੰ ਧਿਆਨ 'ਚ ਨਾ ਰੱਖਦਿਆਂ ਪਿਛਲੇ ਸਮੇਂ ਰੰਗ ਜੇ ਤਬਦੀਲ ਹੋਏ ਨੇ ਤਾਂ ਉਹਨਾਂ ਦੇ ਵਿੱਚ ਸੁਧਾਰ ਕੀਤਾ ਗਿਆ। ਸੋ ਇਸ ਕਰਕੇ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਸ ਵਿੱਚ ਕੋਈ ਨਵਾਂ ਨਹੀਂ ਕੀਤਾ ਗਿਆ। ਜੋ ਅੱਜ ਤੋਂ 1930 ਦੇ ਵਿੱਚ ਜੋ ਰਹਿਤ ਮਰਿਆਦਾ ਬਣਾਉਣ ਵੇਲੇ ਫੈਸਲਾ ਲਿਆ ਗਿਆ ਸੀ, ਉਸ ਵਿੱਚ ਜਿਹੜੇ ਰੰਗ ਦੱਸੇ ਗਏ ਸੀ, ਜਿਹਦੇ ਵਿੱਚ ਬਸੰਤੀ ਰੰਗ ਆ ਤੇ ਦੂਸਰਾ ਜਿਹੜਾ ਨੀਲਾ ਰੰਗ ਦੱਸਿਆ ਗਿਆ, ਜਿਹੜਾ ਕਿ ਨਿਸ਼ਾਨ ਸਾਹਿਬ ਨਿਹੰਗ ਸਿੰਘਾਂ ਦਾ ਝੁਲਦਾ, ਉਹ ਰੰਗ ਦੱਸੇ ਗਿਆ ਕਿ ਇਹ ਰੰਗਾਂ ਦੇ ਨਿਸ਼ਾਨ ਸਾਹਿਬ ਝੁਲਾਏ ਜਾਣ।